ਕਿਉਂਕਿ ਉਹਨੇ ਰੂਪ ਆਪਣਾ ਧਰਮੀਆਂ ਵਾਲਾ ਬਣਾਇਆ ਹੋਇਆ, ਹਾਲਾਂਕਿ ਧਰਮ ਨਾਂ ਦੀ ਕੋਈ ਵੀ ਚੀਜ਼ ਨਹੀਂ। ਹੁਣੇ ਤੁਸੀਂ ਗੁਰੂ ਕੇ ਕੀਰਤਨੀਆਂ ਪਾਸੋਂ ਕੀਰਤਨ ਸ਼ਰਵਣ ਕੀਤਾ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਕਿ ਸਤਿਗੁਰੂ nanak ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਖੋਆ। ਧੁੰਦ ਦਾ ਮਤਲਬ ਕੀ ਸੀ? ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਮਾਜ ਦੇ ਵਿੱਚੋਂ ਆ ਜੋ ਧੁੰਦ ਪੈਂਦੀ ਹੈ ਸਵੇਰੇ ਜਾਂ ਸ਼ਾਮ ਨੂੰ, ਇਹ ਦੂਰ ਕੀਤੀ ਹੈ। ਜਿਹੜੇ ਲੋਕ ਸਮਾਜ ਦੇ ਧੁੰਦ ਦੇ ਵਾਂਗੂ ਬਿਲਕੁਲ ਚਿੱਟੇ ਨਜ਼ਰ ਆਉਂਦੇ ਸਨ, ਬਿਲਕੁਲ ਚਿੱਟੇ, ਮਾਲਾ ਫੜ ਕੇ ਬੈਠੇ ਨੇ, ਰਾਮ ਨਾਮ ਜਪਦੇ ਨੇ, ਬਿਲਕੁਲ ਧੁੰਦ ਦੇ ਵਾਂਗੂ ਸਫੇਦ ਨੇ, ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਤਨ ਕਰਕੇ ਸਫੇਦ ਨੇ, ਮਨ ਬੜੇ ਕਾਲੇ ਜੇ। ਮਨੁੱਖ ਤਨ ਕਰਕੇ ਸਫੇਦ ਹੈ ਲੇਕਿਨ ਮਨ ਕਰਕੇ ਬੜਾ ਕਾਲਾ ਹੈ। ਐਸੇ ਇਨਸਾਨ ਤੋਂ ਜਰਾ ਸੁਚੇਤ ਰਹੀਂ। ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ, ਥਾਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਮ ਜਗ। ਕਲ ਮੈਂ ਰਾਮ ਨਾਮ ਸਾਰ, ਅੱਖੀ ਤਾਂ ਮਿਟੈ ਨਾਕ ਪਕੜੈ ਠੱਗਣ ਕੋ ਸੰਸਾਰ। ਆਂਟ ਸੇਤੀ ਨਾਕ ਪਕੜੈ ਸੂਝ ਤੇ ਤਿਨ ਲੋ, ਮਗਰ ਪਾਛੈ ਕਛੂ ਨਾ ਸੁਝੈ ਇਹ ਪਦਮ ਅਲੋ। ਖੱਤਰੀਆਂ ਤਾ ਧਰਮ ਛੋਡਿਆ ਮਲੇਛ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤ ਰਹੀ। ਅਸ਼ਟ ਸਾਜ ਸਾਜ ਪੁਰਾਣ ਸੋਧੈ ਕਰੈ ਵੇਦ ਅਭਿਆਸ, ਬਿਨ ਨਾਮ ਹਰ ਕੇ ਮੁਕਤ ਨਾਹੀ ਕਹਿ nanak ਦਾਸ। ਸਚੁ ਪੁਰਾਣਾ ਨਾ ਥੀਐ। ਦੁਨੀਆ ਦੀ ਹਰ ਇੱਕ ਵਸਤੂ, ਹਰ ਇੱਕ ਪਦਾਰਥ, ਹਰ ਇੱਕ ਸ਼ੈ ਸਮਾਂ ਪਾ ਕੇ ਪੁਰਾਣੀ ਹੋ ਜਾਂਦੀ ਹੈ, ਲੇਕਿਨ ਨਿਰੰਕਾਰ, ਉਸ ਦਾ ਸਿਧਾਂਤ, ਉਸ ਦੀ ਵਿਚਾਰਧਾਰਾ ਕਦੇ ਪੁਰਾਣੀ ਨਹੀਂ ਹੁੰਦੀ। ਇੱਥੋਂ ਤੱਕ ਕਿ ਇਹ ਤਨ ਪੁਰਾਣਾ ਹੋ ਜਾਂਦਾ ਹੈ, ਹਰ ਵਸਤੂ ਪੁਰਾਣੀ ਹੋ ਜਾਂਦੀ ਹੈ, ਲੇਕਿਨ ਸਾਹਿਬ ਮੇਰਾ ਨੀਤ ਨਵਾਂ, ਜੋ ਨੀਤ ਨਵਾਂ ਹੈ, ਐ ਗੁਰਸਿੱਖਾ ਤੂੰ ਉਸ ਨੀਤ ਨਵੇਂ ਨਾਲ ਆਪਣੀ ਸਾਂਝ ਬਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, guru nanak ਸਾਹਿਬ ਸੱਚੇ ਪਾਤਸ਼ਾਹ ਜੇ ਸੁਮੇਰ ਪਰਬਤ ਤੇ ਜਾਂਦੇ ਨੇ ਤੇ ਉਹਨਾਂ ਨੂੰ ਨਵੇਂ ਵਿਚਾਰ ਦੇ ਕੇ ਆਉਂਦੇ ਨੇ। ਜੇ guru nanak ਸਾਹਿਬ ਜੀ ਤੀਰਥਾਂ ਤੇ ਜਾਂਦੇ ਨੇ, ਉਹਨਾਂ ਨੂੰ ਨਵੇਂ ਵਿਚਾਰ ਦੇ ਕੇ ਆਉਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜਿੱਥੇ ਵੀ ਗਏ ਸਮਾਜ ਨੂੰ ਇੱਕ ਨਵੇਂ ਵਿਚਾਰ ਦੇ ਕੇ ਆਏ। ਜੇ guru nanak ਸਾਹਿਬ ਜੀ ਚਾਹੁੰਦੇ ਤੇ ਅੱਜ guru Granth Sahib ji ਦੀ ਥਾਂ ਤੇ ਉਹ ਆਪਣੀ ਮੂਰਤੀ ਬਣਾ ਕੇ ਧਾਰਮਿਕ ਸਥਾਨਾਂ ਦੇ ਵਿੱਚ ਲਗਵਾ ਕੇ ਜਾ ਸਕਦੇ ਸਨ ਕਿ ਮੇਰੇ ਤੋਂ ਬਾਅਦ ਮੇਰੀ ਮੂਰਤੀ ਦੀ ਪੂਜਾ ਕਰਨਾ। ਜਿਸ ਤਰ੍ਹਾਂ ਮੂਰਤੀਆਂ ਦੀ ਪੂਜਾ ਕੀਤੀ ਜਾਂਦੀ ਏ, ਸਤਿਗੁਰੂ ਪਾਤਸ਼ਾਹ ਜੀ ਵੀ ਕਹਿ ਸਕਦੇ ਸਨ ਕਿ ਮੇਰੇ ਤੋਂ ਬਾਅਦ ਮੇਰੀ ਮੂਰਤੀ ਦੀ ਪੂਜਾ ਕਰਨਾ। ਪਰ ਅਫਸੋਸ ਹੈ, guru nanak ਸਾਹਿਬ ਜੀ ਜਿਸ ਚੀਜ਼ ਤੋਂ ਵਰਚ ਕੇ ਗਏ, ਅਸੀਂ ਉਸੇ ਚੀਜ਼ ਨੂੰ ਮੂਰਤੀ ਦਾ ਰੂਪ ਬਣਾ ਦਿੱਤਾ। ਇੱਥੋਂ ਤੱਕ ਕਿ guru ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਕਦੇ ਅਸੀਂ ਸਮਝਣ ਦਾ ਯਤਨ ਨਹੀਂ ਕੀਤਾ, ਕਦੇ ਵਿਚਾਰਨ ਦਾ ਯਤਨ ਨਹੀਂ ਕੀਤਾ। ਇੱਕ ਬੀਬੀ ਸਤਿਗੁਰੂ ਸੱਚੇ ਪਾਤਸ਼ਾਹ ਜੀ guru ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਪੀੜ੍ਹੇ ਤੇ ਪ੍ਰਕਾਸ਼ ਕੀਤਾ ਹੋਇਆ, ਪੀੜ੍ਹੇ ਦੇ ਪਾਵਿਆਂ ਨੂੰ ਜਿਉਂ ਮੁੱਠੀ ਭਰਨ ਲੱਗ ਪਈ, ਮੁੱਠੀ ਚਾਪੀ, ਮੁੱਠੀ ਚਾਪੀ। ਬੀਬਾ ਜੀ ਇਹ ਕੀ ਪਏ ਕਰਦੇ ਹੋ? ਕਹਿਣ ਲੱਗੀ ਗਿਆਨੀ ਜੀ ਇਹ guru ਗ੍ਰੰਥ ਸਾਹਿਬ ਜੀ ਦੇ ਪੈਰ ਨੇ, ਮੇਰੀ ਸ਼ਰਧਾ ਹੈ ਕਿ ਮੈਂ ਪੈਰਾਂ ਦੀ ਮੁੱਠੀ ਚਾਪੀ ਕਰਾਂ। ਮੈਂ ਕਿਹਾ ਬੀਬਾ ਜੀ ਜਿਸ ਪੀੜ੍ਹੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਇਤਨਾ ਤੇ ਪਤਾ ਹੋਣਾ ਚਾਹੀਦਾ ਕਿ ਇਹ ਲੱਕੜ ਦਾ ਪੀੜ੍ਹਾ ਜੀ। ਤੇ ਕੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੱਕੜ ਦੇ ਪੈਰ ਨੇ? ਤੂੰ ਮੁੱਠੀ ਚਾਪੀ ਕਰਕੇ ਸੇਵਾ ਕਰਨੀ ਚਾਹੁੰਦੀ? ਚੱਲ ਇੱਕ ਮਿੰਟ ਦੇ ਲਈ ਤੇਰੀ ਗੱਲ ਮੰਨ ਵੀ ਲਈ ਜਾਵੇ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਰੂਪ ਦੀ ਟਹਿਲ ਸੇਵਾ ਕੀਤੀ ਜਾਂਦੀ ਹੈ, ਅਸੀਂ ਲੈ ਕੇ ਜਾਂਦੇ ਹਾਂ ਦੂਜੀ ਥਾਂ ਤੇ, ਦੂਜੇ ਕਮਰੇ ਦੇ ਵਿੱਚ ਲੈ ਕੇ ਜਾਂਦੇ ਹਾਂ, ਤੇ ਜਿਨ੍ਹਾਂ ਨੂੰ ਤੂੰ ਪੈਰ ਆਖਦੀ ਹੈ, ਪੈਰ ਤੇ ਉੱਥੇ ਹੀ ਰਹਿ ਜਾਂਦੇ ਨੇ, ਤੇ ਬਿਨਾਂ ਪੈਰਾਂ ਤੋਂ ਗੁਰੂ ਗ੍ਰੰਥ ਸਾਹਿਬ ਚਲੇ ਗਏ। ਸ਼ਰਧਾ, ਇਨਸਾਨ ਨੇ ਹਰ ਇੱਕ ਵਹਿਮ ਭਰਮ ਨੂੰ ਸ਼ਰਧਾ ਦਾ ਨਾਂ ਦਿੱਤਾ ਤੇ ਗਿਆਨ ਤੋਂ ਦੂਰ ਹੁੰਦਾ ਗਿਆ। ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਇੱਕ ਮੂਰਤੀ ਦੇ ਵਾਂਗੂ ਉਸ ਦੀ ਪੂਜਾ ਹੋਣ ਲੱਗ ਪਈ। ਪਰ ਕਦੇ ਗੁਰਸਿੱਖ ਨੇ ਜਪਜੀ ਸਾਹਿਬ ਤੇ ਅਸੀਂ ਰੋਜ਼ ਹੀ ਪੜ੍ਹਦੇ ਹਾਂ, ਪਰ ਕਦੇ ਜਪਜੀ ਸਾਹਿਬ ਨੂੰ ਵਿਚਾਰ ਕੇ ਪੜ੍ਹਿਆ ਹੋਵੇ ਨਾ ਤੇ ਜੀਵਨ ਦੇ ਵਿੱਚ ਆਨੰਦ ਆਵੇ। ਬਾਣੀ ਤੇ ਅਸੀਂ ਰੋਜ਼ ਹੀ ਪੜ੍ਹਦੇ ਹਾਂ, ਪਰ ਕਦੇ ਬਾਣੀ ਨੂੰ ਵਿਚਾਰ ਕੇ ਪੜ੍ਹਿਆ ਹੋਵੇ? ਅਸੀਂ ਤੇ ਕੇਵਲ ਫੋਨ ਕਰਕੇ ਆਖਦੇ ਨੇ, ਗਿਆਨੀ ਜੀ ਆਰੰਭ ਕਰ ਦਿਓ ਅਖੰਡ ਪਾਠ, ਸਾਹਿਬ ਮੇਰਾ ਨੀਤ ਨਵਾਂ, ਅਖੰਡ ਪਾਠ ਆਰੰਭ ਕਰ ਦਿਓ, ਘਰੇ ਬੈਠੇ ਫਲ ਮਿਲ ਜਾਣਾ, ਅਖੰਡ ਪਾਠ ਆਰੰਭ ਕਰੋ। ਸਮਾਪਤੀ ਦੇ ਵੇਲੇ ਪਹੁੰਚ ਜਾਣਾ, ਬਾਰਾਂ ਵਜੇ ਦਾ ਸਮਾਂ ਦਿੱਤਾ ਹੈ, ਗਿਆਨੀ ਜੀ ਨੂੰ ਆ ਕੇ ਕਹਿ ਦੇਣਾ ਕਿ ਕਿੰਨੇ ਵਜੇ ਸਮਾਪਤੀ ਕਰਨੀ ਹੈ? ਬਾਰਾਂ ਵਜੇ। ਹਾਲੇ ਰਿਸ਼ਤੇਦਾਰ ਹੋਰ ਆਉਂਦੇ ਨੇ, ਸਾਢੇ ਬਾਰਾਂ ਸਮਾਪਤੀ ਕਰਨੀ ਹੈ। ਗਿਆਨੀ ਵਿਚਾਰਾ ਕੀ ਕਰੇ, ਬੈਠਾ ਹੋਇਆ ਹੱਥ ਜੋੜ ਕੇ ਕਹਿਣ ਲੱਗਾ, ਖਿੱਚੋ ਜਿੰਨਾ ਖਿੱਚਿਆ ਜਾਵੇ। ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਸਮਝਿਆ ਕੀ ਹੈ? ਕਿਉਂਕਿ ਵਿਚਾਰ ਕਦੇ ਕੀਤੀ ਨਹੀਂ। ਹਾਲੇ ਰੁਕ ਜਾਓ, ਹਲੇ ਦਾਰ ਜੀ ਆਉਂਦੇ ਨੇ, ਇਸ਼ਨਾਨ ਪਾਣੀ ਕਰਕੇ ਆਉਂਦੇ ਨੇ, ਚੋਰ ਸਾਹਿਬ ਦੀ ਸੇਵਾ ਕਰਨਗੇ, ਸੰਗਤ ਨੂੰ ਪਤਾ ਲੱਗ ਜਾਣਾ, ਜਰਾ ਸਹਿਜੇ ਸਹਿਜੇ, ਜਰਾ ਸਹਿਜੇ ਨਾਲ ਚਲੋ, ਸਾਢੇ ਬਾਰਾਂ ਤੋਂ ਪਹਿਲਾਂ ਸਮਾਪਤੀ ਨਹੀਂ ਕਰਨੀ। ਹੁਣ ਸਫ਼ਰ ਰਹਿੰਦਾ ਜੇ ਇੱਕ। ਹੁਣ ਗਿਆਨੀ ਜੀ ਵਿਚਾਰੇ ਕੀ ਕਰਨ, ਪਿੱਛੇ ਜਾਣ ਤਾਂ ਵੀ ਤਬਾਹੀ ਤੇ ਅੱਗੇ ਜਾਣ ਤਾਂ ਵੀ ਤਬਾਹੀ, ਤੇ ਮੁੜ ਕੇ ਕਸੂਰ ਕਸੂਰ ਗਿਆਨੀਆਂ ਦਾ, ਕਿਉਂਕਿ ਅਸੀਂ ਕਦੇ ਪਾਵਨ ਬਾਣੀ ਨੂੰ ਨਾ ਵਿਚਾਰ ਕੇ ਦੇਖਿਆ ਹੀ ਨਹੀਂ, ਸਮਝ ਕੇ ਦੇਖਿਆ ਹੀ ਨਹੀਂ। ਜਿਨ੍ਹਾਂ ਗੱਲਾਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਸਾਨੂੰ ਵਰਜਿਆ, ਅਸੀਂ ਉਹੀ ਕਰਮ ਕਰਦੇ ਆ ਰਹੇ ਹਾਂ ਤੇ ਉਹਨਾਂ ਨੂੰ ਇੱਕ ਧਰਮ ਦਾ ਅੰਗ ਸਮਝ ਲਿਆ। ਤੁਸੀਂ ਕਦੇ ਪਾਵਨ ਬਾਣੀ ਨੂੰ ਵਿਚਾਰੋਗੇ ਨਾ, ਜੋਗੀਆਂ ਨੇ ਪਿੰਡੇ ਤੇ ਰਾਖ ਮਲਣੀ ਤਿਆਗ ਦਿੱਤੀ ਸੀ ਜਿਸ ਦਿਨ ਗੁਰੂ ਨਾਨਕ ਦੀ ਬਾਣੀ ਸੁਣੀ। ਪਾਂਡਿਆਂ ਨੇ ਜਨੇਊ ਪਾਣਾ ਤਿਆਗ ਦਿੱਤਾ, ਸੂਰਜ ਨੂੰ ਪਾਣੀ ਦੇਣਾ ਤਿਆਗ ਦਿੱਤਾ ਜਿਸ ਦਿਨ ਬਾਬੇ ਦੀ ਬਾਣੀ ਸੁਣੀ। ਜਿਸ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਗਨਨਾਥਪੁਰੀ ਦੇ ਮੰਦਰ ਦੇ ਅੰਦਰ ਜਾ ਕੇ ਇਹ ਗੱਲ ਆਖੀ ਸੀ, ਇਹ ਕੀ ਪਏ ਕਰਦੇ ਹੋ? ਨਿਰੰਕਾਰ ਤੇ ਸਰਬ ਆਕਾਰ ਹੈ, ਹਰ ਥਾਂ ਤੇ ਵਿਆਪਕ ਹੈ, ਤੁਸੀਂ ਕੀ ਆਰਤੀ ਕਰਦੇ ਹੋ? ਸਿੱਖ ਕਹਿਣ ਲੱਗੇ, ਤੂੰ ਮੰਦਰ ਦੇ ਵਿੱਚ ਜਾ ਕੇ ਪੁਜਾਰੀਆਂ ਨੂੰ ਰੋਕਿਆ ਸੀ, ਅਸੀਂ ਤੇਰੇ ਅਸਥਾਨਾਂ ਦੇ ਵਿੱਚ ਆ ਕੇ ਉਹ ਕੰਮ ਸ਼ੁਰੂ ਕਰ ਦਿੱਤਾ ਹੈ।
ਜੋਗੀਆਂ ਨੇ ਜੋ ਕੁਝ ਤਿਆਗਿਆ ਸੀ, ਸਿੱਖਾਂ ਨੇ ਉਹ ਕੁਝ ਪ੍ਰਵਾਨ ਕਰ ਲਿਆ। ਪੰਡਤਾਂ ਨੇ ਜੋ ਕੁਝ ਤਿਆਗਿਆ ਸੀ, ਉਹ ਕੁਝ ਪ੍ਰਵਾਨ ਕਰ ਲਿਆ। ਇੱਕ ਵਿਦਵਾਨ ਸੱਜਣ ਨੇ ਬੜੀ ਪਿਆਰੀ ਗੱਲ ਆਖੀ ਕਿ ਕਿਸੇ ਪੰਡਤ ਵੀਰ ਨੂੰ ਇੱਕ ਗੱਲ ਪੁੱਛ ਲਈ ਕਿ ਅਸੀਂ ਗੁਰਦੁਆਰੇ ਬੜੀ ਲਾਗਤ ਦੇ ਨਾਲ ਤਿਆਰ ਕਰਦੇ ਹਾਂ, ਬੜਾ ਪੈਸਾ ਲਾ ਕੇ, ਬੜੀ ਮਾਇਆ ਲਗਾ ਕੇ ਤਿਆਰ ਕਰਦੇ ਹਾਂ, ਤੁਸੀਂ ਮੰਦਰ ਨਹੀਂ ਤਿਆਰ ਕਰਦੇ, ਕਾਰਨ ਕੀ ਹੈ? ਕਹਿਣ ਲੱਗੇ, ਮੰਦਰ ਤਿਆਰ ਕਰਨ ਦੀ ਲੋੜ ਹੀ ਨਹੀਂ। ਪੁੱਛਿਆ, ਕਿਉਂ? ਕਹਿਣ ਲੱਗੇ, ਜੋ ਕੁਝ ਅਸੀਂ ਮੰਦਰਾਂ ਦੇ ਵਿੱਚ ਕਰਨਾ ਹੈ, ਉਹ ਸਾਰਾ ਕੁਝ ਗੁਰਦੁਆਰਿਆਂ ਦੇ ਵਿੱਚ ਹੋਈ ਜਾਂਦਾ ਹੈ, ਤੇ ਸਾਨੂੰ ਮੰਦਰ ਬਣਾਉਣ ਦੀ ਲੋੜ ਕੀ ਹੈ? ਕਿਉਂਕਿ ਉਹ ਮੰਦਰ, ਗੁਰਦੁਆਰੇ ਮੰਦਰਾਂ ਦਾ ਹੀ ਰੂਪ ਬਣਦਾ ਬਣਦੇ ਜਾ ਰਹੇ ਨੇ। ਕਾਰਨ ਬਾਣੀ ਨੂੰ ਵਿਚਾਰਿਆ ਨਹੀਂ, ਬਾਣੀ ਨੂੰ ਸਮਝਿਆ ਨਹੀਂ। ਸੱਚ ਪੁਰਾਣਾ ਹੋਵੇ ਨਹੀਂ, ਜਿਹੜਾ ਸੱਚ ਹੈ, ਸੱਚ ਪੁਰਾਣਾ ਨਾ ਥੀਐ। ਹਰ ਇੱਕ ਚੀਜ਼ ਸਮਾਂ ਪਾ ਕੇ ਪੁਰਾਣੀ ਹੋ ਜਾਂਦੀ ਹੈ। Bhai ਸਾਹਿਬ Bhai ਵੀਰ singh ਦੀ ਇੱਕ ਬਹੁਤ ਕਮਾਲ ਦੀ ਰਚਨਾ ਮੈਂ ਆਪ ਜੀ ਦੇ ਰੂਬਰੂ ਕਰਾਂ। ਕਹਿੰਦੇ ਨੇ, ਮੈਂ ਰਹੀ ਵਾਸਤੇ ਘੱਤ, ਸਮੇਂ ਨੇ ਇੱਕ ਨਾ ਮੰਨੀ। ਸਮਾਂ ਕਿਸੇ ਦੀ ਮੰਨਦਾ? ਮੈਂ ਸਮੇਂ ਦੀ ਉਡੀਕ ਕਰਦਾ, ਪਰ ਸਮਾਂ ਕਦੇ ਕਿਸੇ ਦੀ ਉਡੀਕ ਕਰਦਾ? ਮੈਂ ਰਹੀ ਵਾਸਤੇ ਘੱਤ, ਸਮੇਂ ਨੇ ਇੱਕ ਨਾ ਮੰਨੀ। ਮੈਂ ਫੜ ਫੜ ਰਹੀ ਧਰੀਕ, ਸਮੇਂ ਖਿਸਕਾਈ ਕੰਨੀ। ਮੈਂ ਕਿਵੇਂ ਨਾ ਸਕੀ ਰੋਕ, ਅਟਕ ਜੋ ਪਾਈ ਭੰਨੀ। ਤਿਰਖੇ ਆਪਣੇ ਵੇਗ ਗਿਆ ਟੱਪ ਬੰਨੋ ਬੰਨੀ। ਹੋਰ ਸੰਭਲ ਸੰਭਾਲ ਇਸ ਸਮੇਂ ਨੂੰ, ਇਹ ਸਮਾਂ ਉਡੰਦਾ ਜਾਵਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਇੱਕ ਵਾਰੀ ਇਹ ਸਮਾਂ ਬਤੀਤ ਹੋ ਜਾਏ ਨਾ, ਮੁੜ ਕੇ ਇਹ ਹੱਥ ਦੇ ਵਿੱਚ ਨਹੀਂ ਆਉਂਦਾ। ਰਘਬੀਰ singh ਵੀਰ ਦੀਆਂ ਰਚਨਾਵਾਂ ਤੁਸੀਂ ਪੜ੍ਹੀਆਂ ਹੋਣਗੀਆਂ, ਸੁਣੀਆਂ ਹੋਣਗੀਆਂ। ਕਹਿੰਦੇ ਨੇ, ਦੁਨੀਆ ਫੇਰ ਮਨਾਏ ਖੁਸ਼ੀਆਂ, ਆਈ ਫੇਰ ਵਿਸਾਖੀ।